ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦਿਖਾਉਣੇ ਆ, ਦੋ ਬਸੇਰੀਆਂ ਤੇ ਇੱਕ ਨੁਕਰਾ ਬਸੇਰਾ। ਪਹਿਲੇ ਨੰਬਰ ਤੇ ਆਪਾਂ ਗੱਲ ਕਰੀਏ, ਇਹ ਆਪਣੇ ਲਵੇ ਹੈਗੀ ਹੈ ਜੀ ਨੁਕਰੀ ਬਸੇਰੀ, ਨੌਂ ਮਹੀਨੇ ਦੀ ਉਮਰ ਹੈ। ਅਰਜਨ ਰੌਲੀ ਵਾਲੇ ਦੀ ਇਹ ਬੱਚੀ ਹੈ। ਮਾਂ ਇਹਦੀ ਅਬੋਹਰ ਲਾਈਨ ਦੀ ਹੈ ਜੀ, ਤਰੇਹਠ ਇੰਚ ਦੀ ਘੋੜੀ ਹੈ। ਬਾਕੀ ਏਰੀਆ ਮਾਲਕ ਵੀਰਾਂ ਦਾ ਹੈਗਾ ਬਠਿੰਡਾ। ਬਿਲਕੁਲ ਸਪੌਟਲੈਸ ਹੈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ। ਉਮਰ ਇਹਦੀ ਹੈਗੀ ਹੈ ਜੀ ਨੌਂ ਮਹੀਨੇ। ਬਾਕੀ ਮਾਂ ਦੀ ਹਾਈਟ ਚੰਗੀ ਹੈ, ਤਰੇਹਠ ਇੰਚ ਹਾਈਟ ਹੈ ਮਾਂ ਦੀ ਤੇ ਅਰਜਨ ਰੌਲੀ ਵਾਲੇ ਦੀ ਬੱਚੀ ਹੈ। ਬਾਕੀ ਇਹਦੇ ਬਾਪ ਦਾ ਵੀ ਕੱਦ ਕਾਠ ਚੰਗਾ ਜੀ, ਆਉਣ ਵਾਲੇ ਟਾਈਮ 'ਚ ਬਸੇਰੀ ਚੰਗਾ ਕੱਦ ਕਾਠ ਕਰੂਗੀ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਕੀ ਕਰੰਟ ਕਰੰਟ ਨਖਰਾ ਨੁਖਰਾ ਪੂਰਾ ਗਾ, ਚੈੱਕ ਕਰ ਲਓ। ਅੱਗੇ ਆਪਣੇ ਲਵੇ ਹੈਗਾ ਜੀ ਇਹ ਨੁਕਰਾ ਸਪੌਟਲੈਸ ਬਸੇਰਾ। ਇਹ ਪਵਨ ਘੋੜੇ ਦਾ ਬੱਚਾ ਹੈ ਜੀ। ਪਵਨ ਘੋੜਾ ਹੈਗਾ ਰਾਜੂ ਡੋਡਾਂ ਵਾਲੇ ਘੋੜੇ ਦਾ। ਪਵਨ ਘੋੜਾ ਰਾਜੂ ਡੋਡਾਂ ਵਾਲੇ ਘੋੜੇ ਦਾ ਬੱਚਾ ਹੈ ਜੀ। ਬਾਕੀ ਇਹਦੇ ਬਾਪ ਦੀ ਹਾਈਟ ਹੈਗੀ ਹੈ ਜੀ ਪੈਂਹਠ ਇੰਚ। ਸਾਢੇ ਅੱਠ ਮਹੀਨੇ ਇਹਦੀ ਮਾਲਕ ਵੀਰਾਂ ਨੇ ਉਮਰ ਦੱਸੀ ਹੈ। ਇਹ ਪਿੰਡ ਕੁੱਬੇ ਖੜਿਆ ਧਨੌਲੇ 'ਚ, ਧਨੌਲੇ ਏਰੀਏ 'ਚ, ਜ਼ਿਲ੍ਹਾ ਮਾਲਕ ਵੀਰਾਂ ਨੂੰ ਪੈ ਜਾਂਦਾ ਬਰਨਾਲਾ। ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ, ਬਿਲਕੁਲ ਸਪੌਟਲੈਸ ਹੈਗਾ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ YouTube ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾ ਦਿੰਨੇ ਆ ਜੀ। ਬਾਕੀ ਬਸੇਰਾ ਬਾਲ ਪੌਰੀਆਂ ਦਾ ਪੂਰਾ ਸਾਫ ਆ, ਕਰੰਟ ਕਰੰਟ ਪੂਰਾ ਬਸੇਰੇ 'ਚ। ਇਹਦੀ ਉਮਰ ਹੈਗੀ ਹੈ ਜੀ ਅੱਠ ਮਹੀਨੇ। ਪਾਵਨ ਘੋੜੇ ਦਾ ਬੱਚਾ ਇਹ। ਪਾਵਨ ਘੋੜਾ ਹੈਗਾ ਜੀ ਪੈਂਹਠ ਇੰਚ ਦਾ। ਬਾਕੀ ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਹੈ ਬਸੇਰਾ। ਰਾਜੂ ਡੋਡਾਂ ਵਾਲੇ ਘੋੜੇ ਦਾ ਪੋਤਾ ਗਾ ਇਹ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ, ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਪਿੰਡ ਕੁੱਬੇ ਖੜਾ ਇਹ, ਧਨੌਲਾ ਏਰੀਆ ਪੈ ਜਾਂਦਾ ਮਾਲਕ ਵੀਰਾਂ ਨੂੰ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਬਾਕੀ ਇਹਦੇ ਬਾਰੇ ਗੱਲਬਾਤ ਕਰ ਸਕਦਾ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਕਰੰਟ ਕਰੰਟ ਪੂਰਾ ਬਸੇਰੇ 'ਚ, ਨਖਰਾ ਪੂਰਾ। ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ ਆਉਣ ਵਾਲੇ ਟਾਈਮ 'ਚ ਤੁਸੀਂ ਚੈੱਕ ਕਰ ਸਕਦੇ ਹੋ। ਅੱਗੇ ਆਪਣੇ ਲਵੇ ਹੈਗੀ ਹੈ ਜੀ ਇੱਕ ਇਹ ਬਸੇਰੀ। ਬਸੇਰੀ ਹੈ ਜੀ ਇਹ ਆਪਣੇ ਲਵੇ। ਉਮਰ ਇਹਦੀ ਹੈਗੀ ਆ ਅੱਠ ਮਹੀਨੇ। ਮਾਂ ਇਹਦੀ ਹੈਗੀ ਤੀ ਜੀ ਡਾਇਰੈਕਟ ਐਡਮ ਘੋੜੇ ਦੀ। ਬਾਕੀ ਏਰੀਆ ਮਾਲਕ ਵੀਰਾਂ ਦਾ ਹੈਗਾ ਮੋਗਾ। ਕਿਹੜੇ ਘੋੜੇ ਦੀ ਹੈ ਇਹ ਤੁਸੀਂ ਮਾਲਕ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਬਸੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਮੱਥੇ ਪੂਰਾ ਪਟਾ ਪ੍ਰੋਪਰ। ਬਾਕੀ ਵਾਲ ਭੌਰੀਆਂ ਦੀ ਵੀ ਬਿਲਕੁਲ ਸਾਫ਼ ਆ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਮਾਲਕਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਇਹਦੇ ਬਾਰੇ ਗੱਲਬਾਤ ਕਰ ਸਕਦਾ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਜੀ, ਤਾਂ ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਬਾਕੀ YouTube ਦੇ ਉੱਤੇ ਆਪਾਂ ਫ੍ਰੀ ਦੇ ਵਿੱਚ ਐਡ ਲਗਾ ਦਿੰਨੇ ਆ ਜੀ, ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਸੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ, ਖਰੀਦਣ ਲਈ ਕਰ ਲਿਓ ਸੰਪਰਕ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।